ਖੱਲੇ ਕਰ ਲਈ ਮੈਂ ਅਨਜਨਤਾ ਹਾਂ ਉਹ ਵਰਸਨ ਦਾ ਸ਼ਹਿਰ ਦਾ ਕਿਉਂ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਰ ਨੂੰ ਅੱਜ ਤੱਕ ਬਹੁਤ ਕੁਝ ਦਿੱਤਾ ਮੇਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਉਹ ਸਭ ਤੋਂ ਛੋਟੀ ਪੰਜਾਬ ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਹੜੋਂਦੋ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲ ਆ ਕੇ ਕਿ ਪਿੰਡ ਦੇ ਸਰਪਾਂ ਚੋਂ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪਾਂ ਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੋਂ ਤਕਰੀਬਨ ਸਾਡਾ ਸਾਰਾ ਪਿੰਡ ਆਲਾ ਦਵਾਲਾ ਨੂੰ ਨੌਕਰੀਆਂ ਲੱਗੀਆਂ ਅੱਜ ਜਦੋਂ ਮੈਂ ਆ ਮੇਰੇ ਪਿੰਡ ਦੇ ਲੋਗ ਜਾਂ ਮੇਰੇ ਭੈਣ ਭਰਾ ਖੜੇ ਹੁੰਦਾ ਬੜਾ ਮਾਣ ਨੂੰ ਮਹਿਸੂਸ ਹੁੰਦਾ ਕਿ ਮੈਂ ਉਸ ਪਿੰਡ ਤੋਂ ਜਿਸ ਪਿੰਡ ਨੇ ਬਹੁਤ ਥੋੜੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਯਾਦ ਕਰਾ ਨੜਕਾਣਾ ਸਭ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਮਰਾਨੂ ਮਹੰਤ ਨੂੰ ਖੜਿਆ ਤਾਪ ਕੇ ਜਿੰਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਤਿਹਾਸ ਹੈ ਔਰ ਮੈਨੂੰ ਫਖਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਮੇਰੇ ਇਲਾਕੇ ਨੇ ਉਹਨੂੰ ਬਖੂਬੀ ਮਨਪਾਇਆ ਲੰਬਾ ਸਮਾਂ ਪ੍ਰਚਾਰ ਕੀਤਾ ਤੁਸੀਂ 40 ਦਿਨ ਤੱਕ ਕਿਵੇਂ ਦੀ ਲੜਾਈ ਦੇਖੋ ਮੈਨੂੰ ਉਹ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਕਿ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਹਾਂ ਮੈਂ ਮੋਦੀ ਨਹੀਂ ਤੁਮਮਕਣ ਨਹੀਂ ਇਹ ਗੱਲਾਂ ਨਹੀਂ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟਿਟੂਐਂਸੀ ਚ ਨੈਸ਼ਨਲ ਲੀਡਰ ਇੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਤਰਪ ਦਾ ਬਾਜਵਾ ਫਤਿਹ ਆਪਣਾ ਪ੍ਰਤਾਪ ਬਾਜਵਾ ਫਾੜਾ ਆਪਣੀ ਪਰਣਾ ਚੌਧਰੀ ਹੋਰ ਉੱਥੇ ਅਮਿਤ ਵੀਰ ਉੱਤਮਗਲੇ ਪਾਸੇ ਚਲੇ ਜੋ ਤੁਸੀਂ ਨਰੇਸ਼ अरोड़ा ਨਰੇਸ਼ ਪੂਰੀ ਨਾਲ ਹੀ ਆ ਜੋ ਕੋਈ ਤੋਂ ਪਾਉਂਗੇ ਮਾਰਕੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿਸੇ ਨੂੰ ਮਨਾਉਣਾ ਪਿਆ ਜੇ ਪਟਾੜੇ ਤੇ ਤੁਸੀਂ ਵੇਖ ਲਓ ਪਟਾੜੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਖੰਡਜਬ ਹੋਈਆਂ ਤੋਂ ਸਾਨੂੰ ਤਗੜੇ ਹੋ ਕੇ ਇਹ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਵੇਂ ਲੱਗਾ ਕਿ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਚ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪਿੰਡ ਨੂੰ ਅੱਗੇ ਲੈ ਕੇ ਚੱਲਦਾ ਜੇ ਤੁਸੀਂ ਕਹਿ ਕੇ ਜਿੱਤਿਆ ਪਿਆ ਮੈਂ ਪਰ ਮਾਰਜਨ ਕੀ ਵੇਖੀ ਕੋ ਮੈਂ ਇਹ ਕੋ ਮੈਂ ਕਰਦੀ ਵੀ ਏੋ ਜੀ ਚੀਜ਼ ਕਰਦਾ ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਤਿਆਂ ਦਾ ਸਿਸਕਾਰ ਉੱਤੇ ਮੈਂ ਮੱਥਾ ਟੇਕਿਆ ਆਪਣੇ ਦਾਦੀ ਨੂੰ ਮੱਥਾ ਟੇਕਿਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿਰ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਗਏ ਤੇ ਫਤਿਹ ਹੋਈ। ਜਿਹੜਾ ਕਿ ਜਿਹਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ ਸੁਪਰਸੈਡ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇ ਜੇ ਦੀ ਸਪੀਚ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ।